ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣੀ ਆ, ਜੋ ਕਿ ਪਹਿਲੇ ਸਮਿਆਂ 'ਚ ਵਰਤੀ ਜਾਂਦੀ ਸੀ। ਤੇ ਉਸ ਤੋਂ ਬਾਅਦ ਮੈਂ ਇੱਕ ਵੀਰ ਦਾ ਨਾਮ ਬੋਲਾਂਗਾ ਜਿਨ੍ਹਾਂ ਨੇ ਪਿਛਲੇ ਬਲੌਗ ਵਿੱਚ ਕਮੈਂਟ ਕਰਿਆ ਸੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਸ਼ੇਅਰ ਵੀ ਜ਼ਰੂਰ ਕਰਨਾ ਜੀ, ਹੋ ਸਕੇ ਤਾਂ ਕਮੈਂਟ ਵੀ ਕਰਨਾ। ਸੋ ਜਿਹੜੇ ਵੀਰ ਭੈਣ ਕਮੈਂਟ ਕਰਦੇ ਹੁੰਦੇ ਨੇ, ਕਿਰਪਾ ਕਰਕੇ ਉਹ ਆਪਣੇ ਸ਼ਹਿਰ ਤੇ ਪਿੰਡ ਦਾ ਨਾਂ ਜ਼ਰੂਰ ਲਿਖ ਦਿਆ ਕਰੋ ਨਾਲ, ਤਾਂ ਕਿ ਬਲੌਗ ਵਿੱਚ ਮੈਂ ਬੋਲ ਸਕਾਂ। ਸੋ ਚਲੋ ਫਿਰ ਦਿਖਾਉਂਦੇ ਆ ਤੁਹਾਨੂੰ ਅੱਜ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮੇਂ 'ਚ ਵਰਤੀ ਜਾਂਦੀ ਸੀ। ਲਓ ਜੀ ਦੇਖੋ, ਇਹ ਆ ਉਹ ਚੀਜ਼ ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਇਹਨਾਂ ਨੂੰ ਕਲਮਾਂ ਕਹਿੰਦੇ ਨੇ। ਇਹ ਕਲਮਾਂ ਸੜਕੜੇ ਦੇ ਕਾਨਿਆਂ ਦੀਆਂ ਬਣਾਈਆਂ ਜਾਂਦੀਆਂ ਸੀ। ਇਹਨਾਂ ਕਲਮਾਂ ਨਾਲ ਬੱਚੇ ਸਕੂਲਾਂ ਵਿੱਚ ਫੱਟੀਆਂ ਉੱਤੇ ਲਿਖਦੇ ਹੁੰਦੇ ਸੀ। ਤੇ ਬੱਚੇ ਇਹ ਕਲਮਾਂ ਆਪ ਹੀ ਤਿਆਰ ਕਰ ਲੈਂਦੇ ਸੀ। ਇੱਕ ਬਲੇਡ ਦੀ ਮਦਦ ਨਾਲ ਇਹਨਾਂ ਦੀ ਆਹ ਨੋਕ ਬਣਾ ਨੋਕ ਬਣਾ ਲੈਂਦੇ ਸੀ ਮੂਹਰੇ ਤਿੱਖੀ, ਜਾਂ ਫਿਰ ਉਹਨਾਂ ਦੇ ਬੱਚਿਆਂ ਦੇ ਮਾਪੇ ਵੀ ਬੱਚਿਆਂ ਨੂੰ ਕਲਮਾਂ ਘੜ ਕੇ ਦੇ ਦਿੰਦੇ ਸੀ, ਕਿਉਂਕਿ ਬੱਚਿਆਂ ਦੇ ਬਲੇਡ ਵੱਜਣ ਦਾ ਡਰ ਹੁੰਦਾ ਸੀ। ਇਸ ਕਰਕੇ ਕਈ ਮਾਪੇ ਆਪਣੇ ਬੱਚਿਆਂ ਨੂੰ ਕਲਮਾਂ ਆਪ ਹੀ ਘੜ ਕੇ ਦਿੰਦੇ ਹੁੰਦੇ ਸੀ। ਸੋ ਕਈ ਬੱਚੇ ਆਪ ਹੀ ਘੜ ਕਲਮਾਂ ਘੜ ਲੈਂਦੇ ਸੀ। ਸੋ ਉਦੋਂ ਲੋਕਾਂ ਕੋਲ ਬਹੁਤੇ ਪੈਸੇ ਨਹੀਂ ਸੀ ਹੁੰਦੇ, ਇਸ ਕਰਕੇ ਘਰ ਦੀਆਂ ਹੀ ਚੀਜ਼ਾਂ ਨਾਲ ਇਹੋ ਜਿਹੀਆਂ ਚੀਜ਼ਾਂ ਤਿਆਰ ਕਰ ਕਰ ਲੈਂਦੇ ਸੀ। ਅਤੇ ਉਦੋਂ ਬੱਚਿਆਂ ਨੂੰ ਪੈੱਨ ਵੀ ਘੱਟ ਹੀ ਮਿਲਦੇ ਹੁੰਦੇ ਸੀ।
ਤੇ ਜ਼ਿਆਦਾਤਰ ਲੋਕ ਚੀਜ਼ਾਂ ਘਰ ਦੀਆਂ ਹੀ ਵਰਤਦੇ ਹੁੰਦੇ ਸੀ। ਸੋ ਇਹ ਕਲਮਾਂ ਵੀ ਘਰੇ ਹੀ ਤਿਆਰ ਕੀਤੀਆਂ ਜਾਂਦੀਆਂ ਸੀ ਤੇ ਫੱਟੀਆਂ 'ਤੇ ਇਹਨਾਂ ਦੀ ਮਦਦ ਨਾਲ ਲਿਖਿਆ ਜਾਂਦਾ ਸੀ। ਹੁਣ ਤਾਂ ਸੜਕੜੇ ਵੀ ਪਿੰਡਾਂ ਵਿੱਚੋਂ ਅਲੋਪ ਹੋ ਗਏ ਨੇ ਤੇ ਫਿਰ ਇਹ ਕਲਮਾਂ ਤਾਂ ਅਲੋਪ ਹੋਣੀਆਂ ਹੀ ਸਨ, ਕਿਉਂਕਿ ਹੁਣ ਬੱਚਿਆਂ ਨੂੰ ਕਾਪੀਆਂ 'ਤੇ ਲਿਖਾਇਆ ਜਾਂਦਾ, ਪਰ ਪਹਿਲੇ ਸਮਿਆਂ 'ਤੇ ਜਾਂ ਬੱਚਿਆਂ ਨੂੰ ਸਲੇਟਾਂ ਉੱਤੇ ਲਿਖਾਇਆ ਜਾਂਦਾ ਸੀ ਜਾਂ ਫਿਰ ਫੱਟੀਆਂ ਉੱਤੇ। ਸੋ ਅੱਜ ਕੱਲ੍ਹ ਦੇ ਬੱਚੇ ਤਾਂ ਰੋਜ਼ ਇੱਕ ਪੈੱਨ ਖਰਾਬ ਕਰ ਦਿੰਦੇ ਨੇ ਲਿਖ ਕੇ, ਪਰ ਪਹਿਲੇ ਸਮਿਆਂ 'ਚ ਕਿਸੇ ਟਾਵੇਂ ਬੱਚੇ ਨੂੰ ਹੀ ਪੈੱਨ ਵਗੈਰਾ ਮਿਲਦਾ ਹੁੰਦਾ ਸੀ। ਸੋ ਇਹਨਾਂ ਕਲਮਾਂ ਦੀ ਮਦਦ ਨਾਲ ਫੱਟੀਆਂ ਉੱਤੇ ਲਿਖਿਆ ਜਾਂਦਾ ਸੀ। ਜੇ ਬਰੀਕ ਲਿਖਾਈ ਕਰਨੀ ਹੁੰਦੀ ਤਾਂ ਇਹਦੀ ਜਿਹੜੀ ਨੋਕ ਹੁੰਦੀ ਸੀ ਉਹ ਤਿੱਖੀ ਕਰ ਲਈ ਜਾਂਦੀ, ਜੇ ਮੋਟੀ ਲਿਖਾਈ ਕਰਨੀ ਹੁੰਦੀ ਤਾਂ ਇਹਦੀ ਨੋਕ ਥੋੜ੍ਹੀ ਜਿਹੀ ਮੋਟੀ ਰੱਖ ਲਈ ਜਾਂਦੀ। ਸੋ ਜਿਹੜੀ ਸਿਆਹੀ ਦੀਆਂ ਦਵਾਤਾਂ ਹੁੰਦੀਆਂ ਸੀ, ਉਹਦੇ ਵਿੱਚ ਟੋਕਾ ਲਾ ਕੇ ਫੱਟੀ ਉੱਤੇ ਲਿਖਿਆ ਜਾਂਦਾ ਸੀ। ਕਾਲੀ ਸਿਆਹੀ ਹੁੰਦੀ ਸੀ ਉਹ। ਤੇ ਆਉਣ ਵਾਲੇ ਬਲੌਗਾਂ ਵਿੱਚ ਉਹ ਸਿਆਹੀ ਦੀਆਂ ਬੱਟੀਆਂ ਵੀ ਤੁਹਾਨੂੰ ਦਿਖਾਵਾਂਗੇ, ਜਿਹਨਾਂ ਦੀ ਮਦਦ ਨਾਲ ਸਿਆਹੀ ਤਿਆਰ ਕੀਤੀ ਜਾਂਦੀ ਸੀ। ਸੋ ਇੱਕ ਫੱਟੀਆਂ ਉੱਤੇ ਗਾਜੀ ਵੀ ਹੁੰਦੀ ਸੀ, ਗਾਚਣੀ ਕਹਿੰਦੇ ਨੇ ਜਿਹਨੂੰ, ਉਹ ਵੀ ਤੁਹਾਨੂੰ ਆਉਣ ਵਾਲੇ ਬਲੌਗਾਂ ਵਿੱਚ ਦਿਖਾਵਾਂਗੇ ਬਈ ਕਿਹੋ ਜਿਹੀ ਹੁੰਦੀ ਸੀ। ਸੋ ਇਹ ਕਲਮਾਂ ਵੀ ਕਿਤੇ ਅੱਜ ਕੱਲ੍ਹ ਗਵਾਚ ਗਈਆਂ ਨੇ, ਕਿਉਂਕਿ ਹੁਣ ਬੱਚਿਆਂ ਨੂੰ ਸਕੂਲਾਂ ਵਿੱਚ ਸਕੂਲਾਂ ਵਿੱਚ ਫੱਟੀਆਂ 'ਤੇ ਨਹੀਂ ਲਿਖਾਇਆ ਜਾਂਦਾ, ਸਿਰਫ ਕਾਪੀਆਂ 'ਤੇ ਬੱਚਿਆਂ ਨੂੰ ਪੜ੍ਹਾਈ ਕਰਾਈ ਜਾਂਦੀ ਆ। ਸੋ ਇਸ ਕਰਕੇ ਇਹ ਕਲਮਾਂ ਬੱਚਿਆਂ ਦੇ ਬਸਤਿਆਂ ਵਿੱਚੋਂ ਅਲੋਪ ਹੋ ਗਈਆਂ ਨੇ।
ਸੋ ਅੱਜ ਤੁਹਾਨੂੰ ਇਹ ਚੀਜ਼ ਦਿਖਾਉਣੀ ਸੀ। ਆਉਣ ਵਾਲੀ ਵੀਡੀਓ ਵਿੱਚ ਕੋਈ ਹੋਰ ਨਵੀਂ ਚੀਜ਼ ਤੁਹਾਨੂੰ ਦਿਖਾਵਾਂਗਾ। ਕਿਰਪਾ ਕਰਕੇ ਆਉਣ ਵਾਲੇ ਬਲੌਗਾਂ ਨੂੰ ਦੇਖਦੇ ਰਹਿਣਾ ਤੇ ਨਾਲ ਦੀ ਨਾਲ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ ਜੀ। ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਕਰ ਲਿਓ ਜੀ। ਸੋ ਲਾਈਕ, ਕਿਰਪਾ ਕਰਕੇ ਲਾਈਕ ਸ਼ੇਅਰ ਤਾਂ ਜ਼ਰੂਰ ਕਰਨਾ, ਇੰਨੀ ਕੁ ਬੇਨਤੀ ਜ਼ਰੂਰ ਪ੍ਰਵਾਨ ਕਰਨੀ। ਸੋ ਹੁਣ ਮੈਂ ਉਹ ਵੀਰ ਦਾ ਨਾਮ ਬੋਲਦਾ ਜਿਨ੍ਹਾਂ ਨੇ YouTube ਤੇ ਪਿਛਲੇ ਬਲੌਗ ਵਿੱਚ ਕਮੈਂਟ ਕਰਿਆ ਸੀ। ਸੋ ਜਿਸ ਵੀਰ ਨੇ YouTube ਤੇ ਪਿਛਲੇ ਬਲੌਗ ਵਿੱਚ ਕਮੈਂਟ ਕਰਿਆ ਸੀ, ਉਸ ਵੀਰ ਦਾ ਨਾਂ ਹੈਗਾ ਰੂਪ ਦਬੁਰਜੀ ਜੀ। ਸੋ ਉਸ ਵੀਰ ਦਾ ਤਹਿ ਦਿਲ ਤੋਂ ਧੰਨਵਾਦ, ਉਹਨਾਂ ਨੇ ਕਮੈਂਟ ਕਰਿਆ। ਸੋ ਆਉਣ ਵਾਲੇ ਬਲੌਗਾਂ ਵਿੱਚ ਵੀ ਕਮੈਂਟ ਕਰਨਾ। ਸੋ ਜਿਨ੍ਹਾਂ ਨੇ ਪੂਰੀ ਵੀਡੀਓ ਦੇਖੀ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ, ਸ਼ੁਕਰੀਆ ਜੀ। ਸੋ ਮਿਲਦੇ ਹਾਂ ਫਿਰ ਇੱਕ ਹੋਰ ਵੀਡੀਓ ਲੈ ਕੇ ਅਗਲੇ ਦਿਨਾਂ ਵਿੱਚ। ਸੋ ਉਦੋਂ ਤੱਕ ਲਈ ਰੱਬ ਰਾਖਾ, ਧੰਨਵਾਦ ਜੀ।